ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ ਜੀ, ਗੱਬਣ ਆ, ਤੋਕੜ ਗੱਬਣ ਆ ਤੇ ਸੂਇਆ ਵਾ ਨਗ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਜੇ ਕੋਈ ਵੀਰੇ ਗੱਬਣ ਪਾਸ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲਿਆਇਆ ਕਰੋ ਤੇ ਜੇ ਕੋਈ ਸੂਇਆ ਸਵਾਇਆ ਹੁੰਦਾ ਤਾਂ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8264818960 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ?
ਤਿੰਨ ਨਗ ਆ ਭਰਾ, ਇੱਕ ਤੋਕੜ ਗੱਬਣਾ, ਇੱਕ ਆ ਸੂਈ ਹੈ ਤੇ ਇੱਕ ਗੱਬਣਾ ਵੱਛੀ ਭਰਾ।
ਠੀਕ ਆ, ਗੱਬਣ ਤੋਂ ਸ਼ੁਰੂ ਕਰ ਪਹਿਲਾਂ।
ਹਾਂਜੀ।
ਸੂਆ ਕਿੰਨਵਾਂ ਸੂਣਾ ਜੀ ਇਹਨੇ?
ਬਰਾੜ ਬਾਈ ਦੂਜਾ ਕਹਿੰਦੇ ਆ, ਭਾਵੇਂ ਤੀਜਾ ਵਾ, ਆਪਾਂ ਕਹਿ ਕੇ ਦਵਾਂਗੇ, ਠੀਕ ਹੈ ਜੀ।
ਤੀਜਾ ਮੰਨ ਕੇ ਆ ਜੀ।
ਤੀਜਾ ਮੰਨ ਕੇ ਅਗਲਾ ਆ ਜਾਵੇ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ?
ਸਮਾਂ ਬਰਾੜ ਬਾਈ ਅਜੇ 5 ਦਿਨ ਪਏ ਆ ਵੱਛੀ ਦੇ।
ਡੇਟ ਮੁਤਾਬਕ।
ਮਾਲਕਾਂ ਨੇ ਕਿਹਾ ਜੇ 5 ਦਿਨ ਪੂਰੇ ਪਏ ਆ।
ਕਿੰਨਾ ਪਿਆ ਜੂ ਦੁੱਧ ਵੀਰੇ?
ਦੁੱਧ ਬਰਾੜ ਬਾਈ 18 ਕਿਲੋ ਉਹਨਾਂ ਨੇ ਚੋਇਆ ਆਪਦੇ ਹੱਥੀਂ।
ਠੀਕ ਆ।
ਹਾਂਜੀ।
ਤਿਆਰੀ ਬਹੁਤ ਕਮਾਲ ਦੀ ਕੀਤੀ ਹੈ।
ਤਿਆਰੀ ਦਾ ਬਰਾੜ ਬਾਈ ਗੱਲਾਂ ਹੀ ਕਾਹਦੀਆਂ, ਵੇਖ ਇੱਧਰ।
ਜੇ ਆਪਾਂ ਹਵਾਨੇ ਦੀ ਗੱਲ ਕਰਕੇ ਨਾ, ਤਾਂ ਮੇਲਿਆਂ ਵਾਲੀਆਂ ਗਾਈਆਂ ਵਾਂਗੂ ਤਿਆਰ ਕਰੀ ਫਿਰਦੀ ਕਰਮ ਵਾਲੀ, ਪੰਡਾ ਲਾਈ ਫਿਰਦੀ ਆ ਵਿਆਹ।
ਚਾਰ ਆਸਾ ਪਾਸਾ ਘੁਮਾ ਦੇ ਬਰਾੜ ਬਾਈ, ਦੇਖ ਲਾ ਕਿਵੇਂ ਚਿਣ ਕੇ ਲਾਇਆ ਹੁੰਦਾ ਲੇਵਾ, ਉਵੇਂ ਆ।
ਹਵਾਨਾ ਕਰਮ ਵਾਲੀ ਦਾ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਐਂਡ ਬਰੀਕ ਬਰੀਕ ਵੇਨ ਚ ਕਿੰਨੀਆਂ ਟੌਪ ਦੀਆਂ ਲੱਗੀਆਂ, ਸੋਹਣਾ ਸਾਈਜ਼ ਆ ਥਣਾਂ ਦਾ, ਫੋੜ ਸ਼ੰਕ ਭੂਰਾ ਵੀ ਨਹੀਂ।
ਬਰਾੜ ਬਾਈ ਕਿਵੇਂ ਬਣਾ ਕੇ ਲਾਇਆ ਹੁੰਦਾ ਨਾ ਲੇਵਾ, ਚਾਰ ਚੁਫੇਰਾ ਵੇਖ।
ਹਾਂ, ਜਿਵੇਂ ਸੰਚਾ ਦੇ ਕੇ ਬਣਾਇਆ ਹੁੰਦਾ ਐਂਡ।
ਕਿਵੇਂ ਖੜੀਆਂ ਹੁੰਦੀਆਂ ਨਾ ਮੇਲੇ 'ਚ।
ਆਪ ਤਾਂ ਥੋੜੀ ਜੀ ਘੱਟ ਸੇਵਾ ਵਾਲੇ ਘਰੋਂ ਆਈ ਆ ਤੇ ਪਰ ਹਵਾਨੇ ਦੀਆਂ ਪੰਡਾਂ ਲਾਈ ਫਿਰਦੀ ਕਰਮ ਵਾਲੀ।
ਮੋਟੇ ਚੰਮ ਨੂੰ ਬਰਾੜ ਕੀ ਕਰਨਾ।
ਇਹ ਤਾਂ ਗੱਲ ਹੈਗੀ ਆ।
ਮੋਟਾ ਚੰਮ ਵਾਧੂ ਖੜਾ ਵਾ।
ਠੀਕ ਆ।
ਦੁੱਧ ਦਾ ਦੇਣਾ ਵਾ ਬਰੀਕੀਆਂ ਨੇ।
ਠੀਕ ਆ, ਬਰੀਕੀਆਂ ਵਾਕਈ ਵੀਰੇ ਬਹੁਤ ਜ਼ਿਆਦਾ ਨੇ।
ਹੈਂ?
ਆ ਪੂਛ ਪਾਸੇ ਕਰਦੀ ਪੂਛ।
ਮੋਟਾ ਚੰਮ ਹੋਵੇ ਬਰਾੜਾ, ਲੇਵਾ ਨਾ ਦੁੱਧ ਕੀ ਦੇਣਾ।
ਇਹ ਤਾਂ ਗੱਲ ਹੈਗੀ ਆ ਜੀ।
ਚਾਰ ਚੁਫੇਰਾ ਵੇਖ ਲਾ, ਜੇ ਵੱਛੀ 5 ਦਿਨ ਨਹੀਂ ਸੂੰਦੀ, ਮੈਂ ਤਾਂ ਕਹਿੰਦਾ ਵੱਛੀ ਹੁਣ ਸੂਵੇ, ਵੱਧ ਦੀ ਲੱਗਦੀ ਬਰਾੜਾ।
ਠੀਕ ਆ।
ਹਾਂਜੀ, ਆ ਵੇਖ ਲਾ।
ਤੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਮਾਰਦਾ ਡੰਗਰ ਤਾਂ ਆਪਾਂ ਜ਼ਿੰਦਗੀ 'ਚ ਨਹੀਂ ਲਿਆ ਬਰਾੜਾ ਕਿਤੇ।
ਠੀਕ ਆ।
ਹਾਂਜੀ।
ਠੀਕ ਆ।
ਆ ਖੋਲਿਓ।
ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਬਰਾੜਾ ਗਾਰੰਟੀ ਆ ਬਰਾੜ ਬਾਈ।
ਠੀਕ ਆ ਜੀ।
ਠੀਕ ਹੈ ਨਾ?
ਠੀਕ ਆ ਜੀ।
ਬਾਕੀ ਬਰਾੜ ਬਾਈ ਆਪਾਂ ਨਹੀਂ ਕਹਿਣਾ ਦੁੱਧ ਕਿੰਨਾ ਬੰਦਾ ਚੋਲਵੇ, ਆਪਦੀ ਸੇਵਾ ਨਾਲ ਚੋਲਵੇ।
ਆਪਦੀ ਸੇਵਾ ਨਾਲ ਚੋ ਲਵੇ। ਠੀਕ ਹੈ ਵੀਰੇ।
ਹਾਂਜੀ।
ਤਿਆਰੀ ਬਹੁਤ ਸੋਹਣੀ ਕਰੀ ਫਿਰਦੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀਂ ਚਵਾਈ ਵਾਲਾ ਥਣ ਜੀ।
ਮੋੜੀ ਦੀ। ਇੱਕ ਬਰਾੜ ਬਾਈ ਇੱਥੇ ਗੱਲ ਕੀ ਆ?
ਹਾਂਜੀ।
ਆਦੇ ਲੇਵਾ ਕਰਕੇ ਵਿਚਾਰੀ ਔਖੀ ਹੁੰਦੀ ਆ, ਮੋੜ ਇੱਥੇ ਮੋੜ ਲਈ।
ਠੀਕ ਆ ਜੀ।
ਹਾਂਜੀ।
ਮੋੜ ਲਈ ਵੀਰੇ। ਹਵਾਨੇ ਦੀ ਵਾਕਈ ਫਿਟਨੈਸ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਜੀ।
ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਯਾਰ, ਫੋੜ ਸ਼ਾਂਕ ਭੋਰਾ ਵੀ ਨਹੀਂ, ਚੰਗੀ ਆ ਵੈੜ, ਠੰਡੀ ਸੀਲ ਵੀ ਕਰਮ ਵਾਲੀ ਪੂਰੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਬਰਾੜ ਬਈ ਲੇਵਾ ਵੇਖ ਲੈ ਕਰਮ ਵਾਲੀ ਨੂੰ ਕਿਵੇਂ ਹੁੰਦਾ ਨਾ, ਮੇਲਿਆਂ 'ਚ ਖੜੀਆਂ ਹੁੰਦੀਆਂ ਵਾ, ਬਾਹਰਲੀਆਂ ਗਾਵਾਂ ਹੁੰਦੀਆਂ ਫਾਰਮ ਵਾਲੀਆਂ।
ਸਹੀ ਗੱਲ ਹੈ ਬਈ, ਹਵਾਨਾ ਤਾਂ ਬਹੁਤ ਸੋਹਣਾ ਜੀ। ਸਹੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ।
ਬਹੁਤ ਚੰਗਾ ਹਵਾਨਾ ਬਾਈ। ਬਰਾੜ ਬਾਈ ਮੁੱਲ ਕਰਨ ਨੂੰ ਬੱਚੀ ਦਾ 60 ਕਰ ਲਈਏ, 55 ਕਰ ਲਈਏ, 52 ਕਰ ਲਈਏ, ਆਪਾਂ 47,500 ਰੁਪਇਆ ਬਰਾੜ ਬਈ ਲੈਣਾ।
47,500।
47,500 ਰੁਪਇਆ, ਲੋਕਾਂ ਵਾਲਾ ਮੁੱਲ ਨਹੀਂ ਬਰਾੜ ਬਾਈ, ਜੇ ਅੱਜ ਮੁੱਲ ਆ।
ਠੀਕ ਆ, ਹੋ ਜੂ ਥੋੜਾ ਜਾਇਜ਼।
ਜੇ ਕੋਈ ਬੰਦਾ ਕਹਿੰਦਾ ਵਾ ਕਿ ਦੁੱਧ ਦਾ ਤੂੰ ਝੂਠ ਬੋਲਦਾ, ਆਪਣੇ ਨਾਲ ਸੌਦਾ ਕਰ ਲਵੇ, ਬਿਆਨਾ ਦੇਵੇ, ਆਪਾਂ ਦੁੱਧ ਘਰੋਂ ਵੀ ਚਵਾ ਕੇ ਦੇਵਾਂਗੇ ਬਰਾੜ ਬਈ।
ਚਵਾ ਕੇ ਦੇ ਦਾਂਗੇ।
ਹਾਂਜੀ, ਗੱਲ ਕਹਿਣ ਦੀ ਨਹੀਂ ਵੀਰੇ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ, ਦੱਸਾਂ ਗੱਲ ਕੀ ਆ ਬਰਾੜ ਬਾਈ, ਇੱਧਰ ਕੈਮਰਾ ਲੈ ਕੇ ਆਈ ਮਾੜਾ ਜਿਹਾ।
ਠੀਕ ਹੈ,
ਆਹ ਵੇਖ ਲੈ ਥਣ ਵੇਖ ਲੈ ਬੱਚੀ ਦਾ, ਇੰਨਾ ਹੀ ਲੇਵਾ ਅੱਗੇ ਓਨਾ ਹੀ ਲੇਵਾ ਪਿੱਛੇ ਬਰਾੜ ਬਾਈ।
ਸਹੀ ਗੱਲ ਹੈ ਜੀ।
ਗੱਲ ਕਹਿੰਦੇ ਮੈਂ ਦੂਰੋਂ ਹੋ ਕੇ ਲੇਵਾ ਦਿਖਾ ਦੇ ਬੱਚੀ ਦਾ, ਅਗਲਾ ਕਹਿੰਦਾ ਨਾ ਫੋਨ ਤੇ ਜ਼ੂਮ ਕਰਕੇ ਦਿਖਾ ਦੀ ਆ, ਉਵੇਂ ਦੀ ਗੱਲ ਨਹੀਂ। ਵੇਖ ਲਾ ਅਜੇ ਵੀ ਢਿੱਲਾਂ ਪਈਆਂ ਬਰਾੜ ਬਾਈ।
ਲਓ ਜੀ, ਕਰੋ ਚੈੱਕ। ਠੀਕ ਹੈ ਵੀਰੇ, ਆ ਗੱਠ ਡੂੜ ਗੱਠ ਕੱਢ ਕੇ ਸੂਣਾ ਕਰਮ ਵਾਲੀ ਨੇ।
ਹਾਂਜੀ, ਮੈਂ ਕਹਿਣਾ ਸੁੰਦੀ ਸੁੰਦੀ ਨਾਲ ਸਾਰੀ ਭਰ ਜਾਣੀ ਆ।
ਠੀਕ ਹੈ ਵੀਰੇ।
ਹਾਂਜੀ, ਕੋਈ ਭਲਾ ਨਹੀਂ ਐ, ਸੁੱਧ ਲੇਵਾ ਬੱਚੀ ਦਾ।
ਠੀਕ ਹੈ ਵੀਰੇ।
ਹਾਂਜੀ,
ਤੇ 2 ਨੰਬਰ ਨਗ ਸਾਹੀਵਾਲ।
ਇਹ ਸਾਹੀਵਾਲ ਬਰਾੜ ਬਾਈ ਸੂਈ ਆ 1.5 ਮਹੀਨੇ ਦੀ,
ਠੀਕ ਹੈ ਜੀ, ਬੱਚਾ ਜੀ ਇਹਦਾ।
ਬੱਚਾ ਬਰਾੜ ਬਾਈ ਹੈ ਨੀਗਾ।
ਠੀਕ ਆ।
ਠੀਕ ਆ, ਬੱਚੀ ਸੀ ਮਾਲਕਾਂ ਨੇ ਰੱਖ ਲਈ, ਜੇ ਬਾਹਲੀ ਗੱਲ ਆਪਾਂ ਬੱਚੀ ਦੀ ਤੈਨੂੰ ਵੀਡੀਓ ਵੀ ਮੰਗਾ ਦਾਂਗੇ।
ਠੀਕ ਆ,
ਹੋਰ ਦੱਸ
ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲੈ ਚਾਹੇ ਕੋਈ।
ਯਾਰ, ਅਗਲੇ ਨੇ ਕਿਹੜਾ ਯਕੀਨ ਕਰਨਾ, ਅਗਲਾ ਕਹਿੰਦਾ ਐਵੇਂ ਝੂਠ ਬੋਲਦੇ ਹਨ।
ਠੀਕ ਆ, ਦੁੱਧ ਕਿੰਨਾ ਜੀ?
ਠੀਕ ਹੈ ਜੀ, ਦੁੱਧ ਬਰਾੜ ਬਾਈ 10 ਕਿਲੋ ਤੇ 9 ਕਿਲੋ ਡੱਬਿਆਂ ਵਾਲਾ।
ਜੋਕ ਕੇ ਦੇ ਦਾਂਗੇ, 2 ਟਾਈਮ, 4 ਟਾਈਮ, 6 ਟਾਈਮ।
ਮੈਂ ਕਿਹੜਾ ਆਰਾਮ ਨਾਲ ਆ ਫੜ ਤੇਰੀ ਗਾਂ ਫੜੀ, ਮੈਂ ਕਹਿੰਦਾ ਕਿੰਨਾ ਡੰਗ ਮਰਜੀ ਜਾਵੇ, ਅਗਲੇ ਨੇ ਪੈਸੇ ਲਾਉਣੇ ਆ।
ਠੀਕ ਆ, ਸੋਹਣਾ ਥਣਾਂ ਦਾ ਸਾਈਜ਼ ਆ। ਇਹ ਵੀਰੇ ਸਪੈਸ਼ਲ ਬੇਨਤੀ ਆ ਕਿ ਜਦੋਂ ਵੀ ਕੋਈ ਤੁਸੀਂ ਸੂਇਆ ਸਵਾਇਆ ਪਸ਼ੂ ਖਰੀਦਦੇ ਹੁੰਨੇ, ਤੁਸੀਂ ਚਾਹੇ ਉਹਦੀ ਮਿਲਕਿੰਗ ਕਰ ਲਿਆ ਕਰੋ।
ਇੱਥੇ ਰੋਕ ਲਈ, ਰੋਕ ਲਈ ਬਰਾੜ ਬਾਈ। ਅਗਲਾ ਲੈਣ ਜਾਂਦਾ ਨਾ, ਅਗਲਾ ਕਹਿੰਦਾ ਸਾਹੀਵਾਲ ਗਾਂ ਗਰਮ ਹੁੰਦੀ ਆ।
ਠੀਕ ਆ ਜੀ,
ਆ ਵੇਖ ਲਾ,
ਥਣਾਂ ਦਾ ਵਾਧ ਘਾਟ ਜਮਾ ਗਾਰੰਟੀ ਹੈ ਜੀ।
ਗਾਰੰਟੀ ਹੋਊ ਬਰਾੜ ਬਾਈ।
ਠੀਕ ਹੈ ਜੀ।
ਆ ਵੇਖ ਲਾ,
ਠੀਕ ਹੈ ਵੀਰੇ, ਓਕੇ ਵੀਰੇ।
ਦਿੰਦੇ ਕੋਈ ਗਾਂ ਚੋਣ ਸਾਹੀਵਾਲ ਵਿਹੜੇ 'ਚ ਖੜ ਕੇ
ਠੀਕ ਹੈ ਜੀ। 19 21 ਦਾ ਵੈਸੇ ਹੀ ਰੱਖਦੀ ਹੈ ਮਾੜਾ ਜਿਹਾ ਇਹ।
ਉਹ ਵੀ ਬਹੁਤ ਪੈਸੇ ਹੋਈ ਆ ਬਰਾੜ ਬਾਈ ਇਹਨਾਂ ਦਾ।
ਠੀਕ ਹੈ ਜੀ। ਬਾਕੀ ਵਜਨ ਵਜੂਦ ਦੀ ਪੂਰੀ ਚੰਗੀ ਹੈ ਜੀ।
ਰੰਗ ਚੱਕ ਲੰਬੀ ਤੋਰ ਦੇ ਮਾੜੀ ਇੱਕ ਵਾਰੀ, ਪੂਰੀ ਪੂਰੀ ਚੰਗੀ। ਚੱਲ ਕੋਈ ਨਾ ਯਾਰ, ਅਗਲਾ ਭਾਵੇਂ ਚਾਰ ਡੰਗ ਚੋਵੇ, ਅਗਲੇ ਨੇ ਪੈਸੇ ਲਾਉਣੇ ਆ।
9 ਕਿਲੋ ਦੁੱਧ ਜੋਕ ਕੇ ਲੈ ਜੇ ਆਪਦਾ।
ਠੰਡੀਆਂ ਸੀਲ ਦੀਆਂ ਬਰਾੜ ਬਈ, ਗੱਲਾਂ ਹੀ ਬਾਕੇ ਆ, ਭਾਵੇਂ ਲੰਬਾ ਪੈ ਪੈ ਝੁੱਟੀ ਚੱਲ ਲੈ, ਇਧਰੋਂ ਝੁੱਟੀ ਚੱਲ ਲੈ,
ਠੀਕ ਹੈ। ਠੀਕ ਹੈ। ਠੀਕ ਹੈ। ਲਓ ਜੀ।
ਲੱਤ ਨਾ ਮਾਰ ਜੋ, ਅਗਲਾ ਕਹਿੰਦਾ ਸਾਹੀਵਾਲ ਗਾਂ ਲੱਤ ਮਾਰ ਜਾਂਦੀ ਆ ਨਾ।
ਠੀਕ ਹੈ ਜੀ।
ਹਾਂਜੀ,
ਇਹਦੀ ਡਿਮਾਂਡ ਜੀ
ਇਹਦਾ ਬੱਚੀਆਂ ਵਾਲਾ ਮੁੱਲ ਆ ਬਰਾੜ, ਇਹਦਾ ਮੁੱਲ ਕਰ ਲਾ 35, ਇਹਦਾ ਕਰ ਲਾ 30, ਇਹ ਆਪਾਂ ਦੇਵਾਂਗੇ 27,000 ਦੀ।
ਕਿੰਨਾ ਜੀ? ਆਫਰ ਹੀ ਆ।
ਉਹ ਫਰੀ ਆ।
ਠੀਕ ਹੈ ਜੀ।
10 ਕਿਲੋ ਵਾਲੀ ਮੈਂਹ ਲੈਣ ਜਾਈਏ ਕਿੰਨੇ ਦੀ ਆਉਂਦੀ ਆ?
ਬਹੁਤ ਮਹਿੰਗੀ ਆਉਂਦੀ ਹੈ।
ਲੱਖ ਰੁਪਏ ਦੀ ਆਊਗੀ। ਤੇ ਦੁੱਧ ਮੱਝਾਂ ਵਰਗਾ ਬਰਾੜ, ਇੱਕ ਪਾਸੇ ਮੱਝ ਦਾ ਰੱਖ ਲਈ, ਇੱਕ ਪਾਸੇ ਗਾਂ ਦਾ ਰੱਖ ਲਈ ਕਰਮ ਵਾਲੀ ਦਾ।
ਇਹ ਤਾਂ ਗੱਲ ਹੈਗੀ ਹੈ। ਠੀਕ ਹੈ ਜੀ।
ਹਾਂਜੀ, ਆ ਵੇਲਾ ਸੀਲ ਵੇਖ ਲੈ ਕਿੰਨੀ ਗੱਲ ਲੈ, ਮੈਂ ਕਹਿੰਦਾ ਇੱਧਰੋਂ ਬੈਠਾ ਰਿਹਾ ਬਰਾੜ ਲੈ।
ਜਿਵੇਂ ਮਰਜ਼ੀ ਬੈਠਾ ਰਵੇ ਕੋਈ। ਲਓ, ਜਿੱਧਰ ਦੀ ਮਰਜ਼ੀ ਬੈਠ ਬੈਠ ਕੇ ਚੋਈ ਚੱਲੇ।
ਇਹ ਕਿਹੜਾ ਕੁਛ ਕਹਿੰਦੀ ਆ, ਪੂਛ ਚੱਕ ਕੇ ਖੜ ਜਾਂਦੀ ਆ। ਸਾਈ ਵਾਲ ਗਾਂ ਲੱਤ ਮਾਰਦੀ, ਗਵਾਂਢੀਆਂ ਘਰੇ ਬਾਲਟੀ ਛੱਡ ਦਿੰਦੀ ਆ।
ਠੀਕ ਆ ਜੀ, ਬੰਦਾ ਵੀ ਨਾਲ ਹੀ।
ਬੰਦਾ ਤਾਂ ਜਾਣਾ ਹੀ ਜਾਣਾ ਵਾ।
ਠੀਕ ਆ।
ਹਾਂਜੀ।
3 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਬਰਾੜ ਬਾਈ।
ਹਾਈਟ ਚੈੱਕ ਕਰੋ ਪਹਿਲਾਂ ਵੈੜ ਦੀ ਤੁਸੀਂ।
ਚਾਰ ਦੰਦ ਆ ਬੱਚੀ।
ਚਾਰ ਦੰਦ।
ਠੀਕ ਆ।
ਠੀਕ ਆ।
5.5, 6 ਮਹੀਨਿਆਂ ਦੀ ਗੱਭਣ ਆ ਬਰਾੜ ਬਾਈ।
ਬਾਈ ਦੇ ਤਾਂ ਸਿਰ ਤੋਂ ਵੀ ਤਾਂਹ ਲੰਘਦੀ ਆ।
ਹੈਂ?
ਹਾਈਟ ਦੇ ਪੱਖ ਤੋਂ ਸਿਰ ਤੋਂ ਵੀ ਤਾਂਹ ਲੰਘਦੀ ਆ।
ਵੇਖ ਲਾ ਬਰਾੜ ਬਾਈ।
ਕੱਦ ਬਹੁਤ ਆ ਵੈੜ ਦਾ।
ਕੱਦ,
ਕੱਦ ਵਾਲਾ ਤਾਂ ਮੈਂ ਕਿਹਾ ਗੱਲਾਂ ਹੀ ਛੱਡ ਦਿਓ, ਫੁੱਲ ਕੱਦ ਦੀ।
ਬਰਾੜ ਬਾਈ, ਇੱਕ ਥਾਂ ਤੈਲਾ ਬੱਚੀ ਮਗਰ।
ਜਮਾ ਹੀ ਨਹੀਂ ਆਉਂਦਾ।
ਆਉਂਦਾ ਵਾ, ਜਮਾ ਹੀ ਤੈਲਾ ਆਪਾਂ ਕਹਿ ਕੇ ਦੇਣੀ।
ਜਮਾ ਤੈਲੀ ਆ।
ਤੇ ਬਰਾੜ ਬਾਈ, ਬੱਚੀ ਦਾ ਕੱਦ ਚੈੱਕ ਕਰਾ ਦੇ, ਪਲੂਣ ਨੇ 23 ਕਿਲੋ ਦੁੱਧ ਚਵਾਇਆ ਵਾ।
ਠੀਕ ਆ।
ਠੀਕ ਆ ਬਰਾੜ ਬਾਈ।
ਠੀਕ ਆ।
ਹੁਣ ਹੈਗਾ ਵਾ ਮਤਲਬ 7-8 ਕਿਲੋ ਦੁੱਧ ਆ।
ਠੀਕ ਆ।
ਸਾਢੇ ਕੁ ਪੰਜਾਂ ਛੇਆਂ ਮਹੀਨੇ ਦੀ ਗੱਭਣ, ਲੰਬੀ ਤੋਰ ਦਿਓ। ਤੇ ਬੱਚੀ ਦਾ ਬਰਾੜ ਬਾਈ ਕੱਦ ਕੁੱਦ ਚੈੱਕ ਕਰਾ ਦੇ ਇੱਕ ਵਾਰੀ।
ਠੀਕ ਆ। ਠੀਕ ਹੈ ਜੀ, ਲਓ ਜੀ।
ਮੂੰਹੋਂ ਚਾਰ ਦੰਦ ਆ ਬੱਚੀ।
ਮੂੰਹ ਤੋਂ ਚਾਰ ਦੰਦ, ਮੋੜ ਲਈ ਵੀਰੇ। ਜਰਸੀ ਟੌਪ ਦੀ ਕਹਿ ਸਕਦੇ ਆ ਆਪਾਂ।
ਮੈਂ ਕਹਿਣਾ ਕੋਈ ਜੋ ਮਰਜ਼ੀ ਕਹੀ ਚੱਲ, ਆਪਾਂ ਨੀ ਇਹਨੂੰ ਕਹਿਣਾ।
ਕੱਲਾ ਤਿਲ ਵਾਲੇ ਪਾਸੋਂ ਥੋੜੀ ਜਿਹੀ ਮਾਰ ਖਾ ਗਈ, ਜੇ ਕਿਤੇ ਚਾਰਾਂ 'ਚ ਹੁੰਦੀ ਤਾਂ ਬੈੜ ਹੀ ਬਾਹਲੇ ਰੁਪਈਆਂ ਦੀ ਸੀਗੀ ਵੀਰੇ।
ਤੇ ਬਰਾੜ ਬਈ, ਅਗਲਾ ਮੁੱਲ ਕਰ ਲੈਂਦਾ 2 ਲੱਖ ਰੁਪਈਆ ਜੇ ਚਾਰਾਂ ਥਣਾਂ 'ਚ ਹੁੰਦੀ।
ਠੀਕ ਹੈ ਜੀ।
ਤੇ ਵਪਾਰੀ ਨੇ ਆ ਕੇ ਉਠਾਉਣਾ ਸੀ ਬੰਦਾ।
ਇਹ ਤਾਂ ਗੱਲ ਹੈ।
ਠੀਕ ਹੈ ਨਾ, ਪਰ ਅੱਜ ਵੀ ਬੱਚੀ ਹੈਗੀ ਆ ਬਰਾੜ ਬਈ, ਆਪਾਂ ਮੁੱਲ ਵੀ ਜਾਇਜ਼ ਕਰਨਾ ਇਹਦਾ।
ਕਿੰਨਾ ਜੀ?
ਆਹ ਲੱਗ ਤੇ ਕੱਦ ਵੇਖੀ ਕਿੱਡਾ।
ਹਾਈਟ ਤਾਂ ਵੀਰੇ ਫੁੱਲ ਹੀ ਵੱਡੀ ਹੈ।
ਐਡਾ ਕੁ ਬੰਦਾ ਹੋਵੇ ਤਾਂ ਦਿਖਣਾ ਹੀ ਨਹੀਂ ਪਰਲੇ ਪਾਸੇ।
ਇਹ ਤਾਂ ਗੱਲ ਹੈਗੀ।
ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹਦਾ ਕਰ ਲਈਏ 35, ਇਹਦਾ ਕਰ ਲਈਏ 30, ਇਹ ਵੀ ਦੇ ਦਾਂਗੇ 27,500 ਦੀ ਬਰਾੜ।
ਆਫਰ ਹੀ ਆ।
ਆਫਰ ਹੀ ਆ, ਪਰ ਏਡੀ ਬੱਚੀ ਬਰਾੜ ਕੋਈ ਦਿੰਦਾ ਨਹੀਂ।
ਠੀਕ ਆ। 27,500 ਦੀ ਬਾਈ ਕਹਿੰਦਾ ਦੇ ਦਾਂਗੇ।
ਤਿਲ ਤਿਲ ਕਰਕੇ ਮਾਰਦੀ। ਜੇ ਬੱਚੀ ਅੱਜ ਵੀ ਹੁੰਦੀ ਨਾ ਚਾਰਾਂ ਥਣਾਂ 'ਚ, ਅੱਜ ਵੀ ਬੱਚੀ 55,000 ਦੀ ਵੇਚ ਤੋਕੜ ਗੱਬਣ।
ਇਹ ਤਾਂ ਸੀਗੀ ਬਈ।
ਠੀਕ ਹੈ ਨਾ ਬਰਾੜ ਬਾਈ?
ਸਹੀ ਗੱਲ ਹੈ।
ਠੰਡੀਆਂ ਸੀਲੀਆਂ ਇਹ ਚ ਵੀ ਪੂਰੀਆਂ ਮਤਲਬ।
ਬਾਕੀ ਆਪਣੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾ।
ਯਾਰ ਕਿਹਨੇ ਫੰਡਰ ਬੱਚੀ ਪਾਲਣੀ ਹੈ ਨਾ, ਉਹਦੇ ਨਾਲੋਂ ਚੰਗੀ ਆ।
ਉਹਦੇ ਨਾਲ ਚੰਗੀ ਹੈ, ਇਹ ਤਾਂ ਗੱਲ ਹੈਗੀ।
ਠੀਕ ਹੈ ਨਾ ਬਰਾੜ ਬਾਈ, ਬੱਚੀ ਦਾ ਮੂੰਹੋਂ ਚਾਰ ਦੰਦ ਦਾ, ਬਰੀਕੀ ਬਰੂਕੀ ਬਹੁਤ ਆ ਕਰਮ ਵਾਲੀ ਦੀ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।